ਮੇਰੇ ਵਾਲੇ ਪਾਸਿਓਂ ਯਕੀਨ ਰੱਖੋ ਕਿ ਸਾਡੇ ਵਾਲੇ ਪਾਸਿਓਂ ਨਹੀਂ ਕੋਈ ਐਸਾ ਕੰਮ ਕਰਨ ਦੇਵਾਂਗੇ। ਕੋਈ ਐਸਾ ਚੋਰ, ਕੋਈ ਡਾਕੂ, ਕੋਈ ਲੁਟੇਰਾ ਭਾਵੇਂ ਕਿਸੇ ਵੀ ਭੇਸ 'ਚ ਹੋਵੇ, ਮੈਂ ਲੋਕਾਂ ਦੇ ਕੋਲੇ ਨਹੀਂ ਪਹੁੰਚਣ ਦੇਵਾਂਗਾ। ਉਹਨੂੰ ਰਾਹ ਦੇ ਵਿੱਚ ਹੀ ਫੜ ਕੇ ਉਹਨੂੰ ਜੇਲ੍ਹ 'ਚ ਕਰਾਂਗੇ। ਲੋਕਾਂ ਕੋਲੇ ਨਹੀਂ ਪਹੁੰਚੂਗਾ, ਤੁਹਾਡੀਆਂ ਜੇਬਾਂ ਤੱਕ ਨਹੀਂ ਪਹੁੰਚੂਗਾ, ਤੁਹਾਡੇ ਜਵਾਕਾਂ ਦੇ ਪੜ੍ਹਾਈ ਤੱਕ ਨਹੀਂ ਪਹੁੰਚੂਗਾ, ਤੁਹਾਡੇ ਬਜ਼ੁਰਗਾਂ ਦੀ ਦਵਾਈ ਤੱਕ ਨਹੀਂ ਪਹੁੰਚੂਗਾ। ਇਮਾਨਦਾਰੀ ਨਾਲ ਕੰਮ ਹੋਊਗਾ। ਇਸ ਗੱਲ ਦਾ ਡੰਕਾ ਵਜਾ ਕੇ ਕਹਿੰਦੇ ਆ, ਕੋਈ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੇ, ਕੋਈ 1 ਰੁਪਏ ਦਾ ਇਲਜ਼ਾਮ ਲਗਾ ਕੇ ਦਿਖਾ ਦੇ, ਫਿਰ ਮੰਨ ਜਾਂਗੇ। ਛੱਡੋ, ਕੋਈ ਗੱਲ ਨਹੀਂ ਆ, ਚਾਰ ਪੰਜ ਜਣਿਆਂ ਪਿੱਛੇ ਆਪਾਂ ਯਾਰ ਉਦਾਸ ਹੋ ਗਏ। 3.5 ਕਰੋੜ ਬੰਦਾ ਤਿੰਨ ਚਾਰ ਜਣਿਆਂ ਨੇ ਉਦਾਸ ਕਰਤਾ, ਕੋਈ ਗੱਲ ਨਹੀਂ, ਭੁੱਲ ਜਾਓ। ਉਹ ਘਰੇ ਬਿਠਾਤੇ ਤੁਸੀਂ, ਹੁਣ ਵਧੀਆ ਕੀਤਾ, ਆਪਦੇ ਘਰੇ ਬੈਠੇ ਨੇ। ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਲਾ ਕੇ ਆਓ ਆਪਾਂ ਧਾਰੀਏ ਕਿ ਪੰਜਾਬ ਨੂੰ ਨੰਬਰ 1 ਬਣਾਉਣਾ ਹੈ। ਆ ਜਿਹੜੀਆਂ ਚਾਰ ਪੰਜ ਲਾਹਮਤਾਂ ਨੇ, ਆ ਭ੍ਰਿਸ਼ਟਾਚਾਰ ਹੈ, ਆ ਡਰੱਗ ਹੈ, ਆ ਜਿਹੜਾ ਹੋਰ ਜਿਹੜਾ ਭਾਈ ਭਤੀਜਾਵਾਦ ਫਲਾਣਾ ਧਮਕਾ ਚੱਲਦਾ, ਲਾਹ ਕੇ ਪਰਾਂ ਮਾਰੋ ਸੱਪ ਦੀ ਕੰਜ ਵਾਂਗੂ, ਤੇ ਆਪਾਂ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਔਰ ਜਲਦੀ ਬਣਾਉਣਾ, ਰੰਗਲਾ ਪੰਜਾਬ ਬਣਾਉਣਾ। ਆਪਾਂ ਚੋਰਾਂ ਤੇ ਭਲੇ ਮਾਨਸਾਂ 'ਚ ਫਰਕ ਹੀ ਨਹੀਂ ਕੱਢ ਸਕੇ। ਆਪਾਂ ਆਪਦਿਆਂ ਤੇ ਹੀ ਸ਼ੱਕ ਕਰੀ ਗਏ, ਪਤਾ ਹੀ ਨਹੀਂ ਲੱਗਿਆ ਕੌਣ ਲੁੱਟ ਕੇ ਲੈ ਗਿਆ। ਕਿਸੇ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ, ਗੱਲ ਸੁਣ ਲਿਓ ਧਿਆਨ ਨਾਲ, ਮੱਝਾਂ ਚੋਰੀ ਹੋਣ ਲੱਗੀਆਂ ਕਿਸੇ ਪਿੰਡ 'ਚ। ਇੱਕ ਮੱਝ ਚੋਰੀ ਹੋ ਗਈ, ਅਗਲੇ ਦਿਨ ਦੋ ਹੋ ਗਈਆਂ, 2 ਦਿਨ ਛੱਡ ਕੇ ਦੋ ਹੋਰ ਹੋ ਗਈਆਂ। ਪਿੰਡ ਦੇ ਲੋਕ, ਉਸ ਪਿੰਡ 'ਚ ਕੋਈ ਬਾਬਾ ਬੈਠਾ ਸੀ ਡੇਰੇ ਤੇ, ਸਾਧੂ ਮਹਾਤਮਾ, ਉਹਦੇ ਕੋਲੇ ਗਏ, ਬਾਬਾ ਜੀ ਮੱਝਾਂ ਚੋਰੀ ਹੋ ਰਹੀਆਂ ਨੇ, ਰੋਜ਼ ਇੱਕ ਦੋ ਚੋਰੀ ਹੋ ਜਾਂਦੀਆਂ ਨੇ, ਕੋਈ ਰਾਹ ਪਾਓ, ਦੱਸੋ ਕੀ ਕਰੀਏ। ਉਹ ਕਹਿੰਦਾ, ਬਾਬਾ ਕਹਿੰਦਾ, ਚਾਰ ਜਾਣੇ ਇੱਕ ਚਾਦਰ ਦੀ ਕੰਨੀਆਂ ਫੜ ਕੇ ਖੜ ਜਿਓ, ਚਾਰੇ ਕੰਨੀਆਂ ਚਾਦਰ ਦੀਆਂ ਚਾਰ ਜਾਣੇ ਖੜ ਜਿਓ ਤੇ ਪਿੰਡ 'ਚ ਗੁਰਦੁਆਰੇ 'ਚ ਅਨਾਉਂਸ ਕਰਾ ਦਿਓ ਕਿ ਭਾਈ ਪਿੰਡ ਦੇ ਸਾਰੇ ਬੰਦਿਆਂ ਨੇ ਤੇ ਬੁੜੀਆਂ ਨੇ ਚਾਦਰ ਦੇ ਥੱਲੋਂ ਦੀ ਲੰਘਣਾ। ਉਹ ਕਹਿੰਦਾ, ਜਾਓ, ਮੇਰੇ ਵੱਲੋਂ ਬਚਨ ਹੈ, ਜਿਹਨੇ ਮੱਝਾਂ ਚੋਰੀ ਕੀਤੀਆਂ ਹੋਈਆਂ, ਜਦੋਂ ਚਾਦਰ ਦੇ ਥੱਲੋਂ ਦੀ ਲੰਘੂਗਾ ਉਹਦੀ ਮਰ ਜਾਊਗਾ। ਚਾਰੇ ਕੰਨੀਆਂ ਫੜ ਕੇ ਚਾਰ ਜਾਣੇ ਖੜ ਗਏ, ਲੰਘਾਈ ਗਏ ਲੋਕਾਂ ਨੂੰ, ਪਿੰਡ ਦਿਆਂ ਨੂੰ ਲੰਘਾਈ ਗਏ, ਬੁੜੀਆਂ ਨੂੰ ਵੀ ਲੰਘਾਈ ਗਏ, ਕੋਈ ਘਰੇ ਰਹਿ ਗਿਆ ਉਹਨੂੰ ਵੀ ਲਿਆਂਦਾ, ਭਾਈ ਤੇਰੇ ਤੇ ਸ਼ੱਕ ਨਾ ਹੋ ਜੇ, ਲੰਘ ਥੱਲੋਂ ਦੀ। ਲੰਘਾਈ ਗਏ, ਲੰਘਾਈ ਗਏ, ਸਾਰਾ ਪਿੰਡ ਲੰਘ ਗਿਆ, ਕੋਈ ਨਹੀਂ ਮਰਿਆ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਚੋਰ ਤਾਂ ਚਾਦਰ ਫੜੀ ਖੜੇ ਸੀ। ਆਪਾਂ ਨੇ ਵੀ ਇਹੀ ਕੀਤਾ। ਅੱਜ ਤੋਂ ਪਹਿਲਾਂ ਆਪਾਂ 25 30 ਸਾਲ ਤਾਂ ਦੋ ਤਿੰਨ ਚੋਰਾਂ ਨੂੰ ਚਾਦਰਾਂ ਫੜਾ ਰੱਖੀਆਂ ਸੀ, ਉਹੀ ਚਾਦਰਾਂ ਫੜੀ ਖੜੇ ਸੀ, ਸ਼ੱਕ ਆਪਾਂ ਆਪਣਿਆਂ ਤੇ ਕਰੀ ਜਾਂਦੇ ਸੀ। ਹੁਣ ਪਤਾ ਲੱਗਿਆ ਜਦੋਂ ਉਹਨਾਂ ਚੋਰਾਂ ਨੂੰ ਤੁਸੀਂ ਹਰਾਇਆ, ਹੁਣ ਚਾਦਰ ਆਪਣੇ ਹੱਥ ਚ ਆਈ ਹੈ, ਇਮਾਨਦਾਰੀ ਵਾਲੀ ਚਾਦਰ। ਹੁਣ ਆਪਾਂ ਜਿਹੜੀ ਹੈ ਇਮਾਨਦਾਰੀ ਵਾਲੀ ਚਾਦਰ ਨਾਲ ਪੰਜਾਬੀਆਂ ਤੇ ਛਾਂ ਕਰਨੀ ਹੈ, ਇਮਾਨਦਾਰੀ ਵਾਲੀ ਚਾਦਰ ਨਾਲ। ਔਰ ਪੰਜਾਬ ਕਦੇ ਵੀ ਐਸਾ ਸੂਬਾ ਨਹੀਂ ਰਿਹਾ ਕਿ ਉਹ ਨੰਬਰ 2 ਜਾਂ 3 ਜਾਂ 5 ਤੇ ਨਾ, ਅਸੀਂ ਨੰਬਰ 1 ਤੇ। ਸਾਨੂੰ ਨੰਬਰ 1 ਬਿਨਾਂ ਕੋਈ ਹੋਰ ਪੋਜੀਸ਼ਨ ਪਸੰਦ ਹੀ ਹੈ ਨਹੀਂ ਸਾਨੂੰ। 3 ਦਿਨ ਪਹਿਲਾਂ ਦੀ ਗੱਲ ਹੈ, ਤੁਸੀਂ ਦੇਖਿਆ ਹੋਣਾ, ਮੈਂ ਜਦੋਂ ਥੋੜਾ ਜਿਹਾ ਮੈਨੂੰ ਟਾਈਮ ਮਿਲਦਾ ਮੀਟਿੰਗਾਂ ਚੋਂ ਜਾਂ ਕਿਤੇ ਹੋਰ ਜ਼ਰੂਰੀ ਕੰਮਾਂ ਚੋਂ, ਮੈਂ ਕਹਿੰਦਾ ਚਲੋ ਯਾਰ ਕਿਤੇ ਚੱਲ ਕੇ ਆਉਂਦੇ ਆ, ਕਿਤੇ ਦਫ਼ਤਰ 'ਚ ਕਿਤੇ ਖੜ ਜਾਂਗੇ, ਬਿਨਾਂ ਦੱਸੀ ਚੱਲੋ, ਦੱਸੋ ਨਾ, ਜੇ ਦੱਸ ਦੋਗੇ ਨਾ ਫਿਰ ਠੀਕ, ਉਹ ਤਾਂ ਆ ਜਾਂਦੇ ਨੇ ਸਾਰੇ, ਫੋਨ ਕਰਦੇ ਨੇ ਇੱਥੇ ਆ ਜਾ, ਮੁੱਖ ਮੰਤਰੀ ਆ ਰਿਹਾ, ਸਾਰਾ ਦਫ਼ਤਰ ਭਰਿਆ ਹੋਇਆ ਦਿਖਾਉਣਾ। ਹੋਰ ਕਿਤੇ ਦੱਸ ਦਿਓ, ਹੋਰ ਕਿਤੇ ਦਾ ਵੀ ਮੈਂ ਉੱਥੇ ਚੱਲਿਆ ਜੀ, ਇਸ ਤਾਂ ਸੰਗਰੂਰ ਜਾਣਾ, ਰੁਕ ਜਾਓ ਫਤਿਹਗੜ੍ਹ ਸਾਹਿਬ। ਪਰਸੋਂ ਹੀ ਕੀਤਾ ਮੈਂ, ਕਹਿਤਾ ਖੰਨਾ ਪੁਲਿਸ ਨੂੰ, ਉਹ ਖੰਨੇ ਕੋਲ ਪੁਲਿਸ ਲਾਈ ਬੈਠੇ ਰਹੇ, ਰੁਕ ਗਿਆ ਮੈਂ ਫਤਿਹਗੜ੍ਹ ਸਾਹਿਬ ਵਾਲੇ ਸਾਂਝ ਕੇਂਦਰ 'ਚ ਤੇ ਸੁਵਿਧਾ ਕੇਂਦਰ 'ਚ। ਆ ਗਏ ਜੀ ਉੱਥੇ ਲੋਕ ਆ ਗਏ। ਮੈਂ ਕਿਹਾ ਜੀ ਦੱਸੋ ਕੀ ਸੇਵਾ, ਕੀ ਕੰਮ, ਕੀ ਆਏ ਹੋ? ਪਹਿਲਾਂ ਤਾਂ ਥੋੜ੍ਹਾ ਜਿਹਾ ਝਿਜਕੇ, ਨਹੀਂ ਨਹੀਂ ਜੀ ਬਹੁਤ ਵਧੀਆ ਕੰਮ ਹੋਈ ਜਾਂਦਾ। ਮੈਂ ਕਿਹਾ ਨਹੀਂ ਨਹੀਂ ਨਹੀਂ, ਦੱਸੋ ਤੁਸੀਂ, ਤੁਹਾਡੀ ਅੱਖਾਂ ਕੁਝ ਹੋਰ ਕਹੀ ਜਾਂਦੀਆਂ ਨੇ। ਫਿਰ ਦੱਸਿਆ ਥੋੜ੍ਹਾ ਜਿਹਾ, ਇੱਕ ਬਜ਼ੁਰਗ ਨੇ ਦੱਸਿਆ, ਸੀਐਮ ਸਾਹਿਬ, ਇੱਕ ਬਜ਼ੁਰਗ ਨੇ ਦੱਸਿਆ ਕਿ ਮੈਂ ਆਪਣੇ ਬੇਟੀ ਦੇ ਵਿਆਹ 'ਚ ਖੁਸ਼ੀ ਨਾਲ ਮੋਟਰਸਾਈਕਲ ਦਿੱਤਾ ਸੀ। ਇੱਕ ਸਾਲ ਬਾਅਦ ਅਸੀਂ ਵਧੀਆ ਮੋਟਰਸਾਈਕਲ ਨਵਾਂ ਲੈ ਲਿਆ, ਉਹ ਮੈਂ ਬੇਟੀ ਨੂੰ ਦੇਤਾ, ਜਿਹੜਾ ਉਹਨੂੰ ਦਿੱਤਾ ਸੀ ਪਹਿਲਾਂ ਸਾਲ ਪਹਿਲਾਂ, ਉਹ ਮੈਂ ਪਿੰਡ ਲੈ ਆਇਆ। ਪਿੰਡੋਂ ਕਹਿੰਦਾ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਤੇ ਹੁਸ਼ਿਆਰਪੁਰ ਫੜਿਆ ਗਿਆ ਮੋਟਰਸਾਈਕਲ। ਹੁਣ ਹੁਸ਼ਿਆਰਪੁਰ ਵਾਲੇ ਸਿਟੀ ਥਾਣੇ 'ਚ ਖੜਾ ਹੈ ਜੀ, 2 ਮਹੀਨੇ ਹੋ ਗਏ ਮੈਨੂੰ ਮੋਟਰਸਾਈਕਲ ਨਹੀਂ ਦਿੰਦੇ। ਮੈਂ ਕਿਹਾ ਫਿਰ ਤੇਰੇ ਪਾਸ ਤਾਂ ਹਜੇ ਚੋਰਾਂ ਕੋਲ ਹੀ ਹੈ, ਜੋ ਤੈਨੂੰ ਮਿਲਿਆ ਹੀ ਨਹੀਂ। ਉਹ ਤਾਂ ਫਿਰ ਜਦੋਂ ਮਿਲਿਆ ਹੀ ਨਹੀਂ ਉਹਦੇ ਬਾਅਦ ਤਾਂ ਚੋਰੀ ਹੋਇਆ ਹੋਇਆ ਹਜੇ। ਉਹ ਇੱਕ ਗੱਲ ਮੈਂ ਕਿਤੇ ਸੀਡੀ 'ਚ ਵੀ ਕੀਤੀ ਸੀ ਕਿ ਕਿਸੇ ਦੇ ਚੋਰੀ ਹੋ ਗਈ, ਪੁਲਿਸ ਆ ਗਈ ਲਿਖਾਉਣ ਵੀ ਲਿਖਾ ਬਈ ਕੀ ਕੀ ਚੋਰੀ ਹੋਇਆ। ਉਹ ਕਹਿੰਦਾ ਜੀ ਭਾਂਡੇ ਲੈ ਗਏ, ਲਿਖ ਬਈ। 3 ਪਤੀਲੇ ਲੈ ਗਏ, ਲਿਖ ਬਈ। ਉਹ ਕਹਿੰਦੇ ਗੈਸ ਵਾਲਾ ਸਿਲੰਡਰ ਵੀ ਲੈ ਗਏ, ਚੁੱਲ੍ਹਾ ਵੀ ਲੈ ਗਏ, ਲਿਖ ਬਈ। ਉਹ ਕਹਿੰਦਾ ਜਿਹੜਾ ਉਹ ਮੁਰਗਾ ਫਿਰਦਾ ਕਾਲੇ ਰੰਗ ਦਾ, ਉਹ ਵੀ ਲੈ ਗਏ। ਉਹ ਪੁਲਿਸ ਵਾਲਾ ਕਹਿੰਦਾ ਕਿਉਂ ਬੁੱਧੂ ਬਣਾਈ ਜਾਂਦਾ ਕਾਨੂੰਨ ਨੂੰ, ਬਾਕੀ ਤਾਂ ਚੱਲ ਮੈਂ ਮੰਨ ਲੈਣਾ ਭਾਂਡੇ ਗੈਸ ਸਿਲੰਡਰ ਲੈ ਗਏ, ਮੁਰਗਾ ਤਾਂ ਇੱਥੇ ਹੀ ਫਿਰਦਾ, ਇਹ ਕਿਵੇਂ ਚੋਰੀ ਹੋ ਗਿਆ? ਉਹ ਕਹਿੰਦਾ ਜੀ ਤਫਤੀਸ਼ ਤਫਤੂਸ਼ ਕਰਨ ਦੇ ਸਿਲਸਿਲੇ 'ਚ ਇਹ ਤੁਸੀਂ ਲੈ ਜਾਓਗੇ, ਮੇਰੇ ਵੱਲੋਂ ਤਾਂ ਚੋਰੀ ਸਮਝੋ। ਮੋਟਰਸਾਈਕਲ ਮਿਲ ਗਿਆ ਜੀ, ਮੋਟਰਸਾਈਕਲ ਮਿਲ ਗਿਆ, ਪਰ ਉਹਨੂੰ ਨਹੀਂ ਮਿਲਿਆ, ਉਹ ਉਹਦੇ ਬਾਅਦ ਤਾਂ ਚੋਰਾਂ ਕੋਲ ਹੀ ਹੈ ਨਾ ਫਿਰ ਅਜੇ। ਤੁਹਾਨੂੰ ਖੁਸ਼ਖਬਰੀ ਦੱਸਾਂ, ਅੱਜ ਸਵੇਰੇ ਹੀ ਪੁੱਛ ਕੇ ਆਇਆ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੂੰ, ਮੈਂ ਕਿਹਾ ਮੋਟਰਸਾਈਕਲ ਕਿੱਥੇ ਹੈ? ਕਹਿੰਦੇ ਜੀ ਘਰੇ ਪਹੁੰਚ ਗਿਆ। ਤਾੜੀਆਂ ਮਾਰੋ ਨਾ ਫਿਰ ਹੁਣ। ਆਹ ਕੰਮ ਨੇ ਜੀ।
ਆਹ ਕੰਮ ਨੇ ਜੀ ਛੋਟੇ ਛੋਟੇ, ਇਹ ਕੰਮਾਂ ਨੂੰ ਉਹ ਰਾਜੇ ਮਹਾਰਾਜੇ ਨਹੀਂ ਜਾਣ ਸਕਦੇ ਕੀ ਨੇ। ਇੱਕ ਮੇਰੇ ਕੋਲ ਹੋਰ ਮਿਲਿਆ ਉੱਥੇ ਹੀ, ਕਹਿੰਦਾ ਮੈਂ ਕੁਸ਼ਤੀਆਂ ਕਰਾਉਣੀਆਂ ਨੇ, ਮੈਨੂੰ ਸਪੀਕਰ ਦੀ ਇਜਾਜ਼ਤ ਨਹੀਂ ਮਿਲ ਰਹੀ। ਦੇਖ ਲਓ ਜੀ, ਕਹਿੰਦਾ ਮੈਂ 2 ਤਰੀਕਾਂ ਬਦਲਤੇ, ਮੈਨੂੰ ਸਪੀਕਰ ਨਹੀਂ ਲਾਉਣ ਦਿੰਦੇ। ਮੈਂ ਕਿਹਾ ਗੱਲ ਸੁਣੋ, ਸਪੀਕਰ 'ਚ ਕਿਹੜਾ ਡੀਜੇ ਲਾਉਣਾ ਇਹਨੇ, ਪਹਿਲਵਾਨਾਂ ਦੇ ਨਾਂ ਹੀ ਬੋਲਣੇ ਆ। ਨਾਲੇ ਬੜੀ ਵਧੀਆ ਗੱਲ ਹੈ, ਪੰਜਾਬ 'ਚ ਦੁਬਾਰੇ ਕੁਸ਼ਤੀਆਂ ਸ਼ੁਰੂ ਹੋਣ ਲੱਗੀਆਂ ਨੇ, ਉਹ ਪਹਿਲਵਾਨੀ ਸ਼ੁਰੂ ਹੋਣ ਲੱਗੀ ਹੈ, ਬੱਚੇ ਸਰੀਰ ਬਣਾਉਣ ਲੱਗੇ ਨੇ। ਤੇ ਉਹ ਇਹ ਵੀ ਮੈਂ ਤੁਹਾਨੂੰ ਖੁਸ਼ੀ ਦੀ ਗੱਲ ਦੱਸ ਦਿੰਦਾ, ਉਹਨਾਂ ਨੂੰ ਸਭਾ ਤੋਂ ਬਾਅਦ ਜਿਹੜੀ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੀ ਸਭਾ, ਕਿਉਂਕਿ ਆਪਾਂ 20 ਤੋਂ 30 ਤੱਕ ਆਪਾਂ ਕਿਹਾ ਹੋਇਆ, ਕੋਈ ਇਦਾਂ ਦਾ ਕੋਈ ਖੁਸ਼ੀ ਵਾਲਾ ਖਾੜਾ ਨਾ ਲਾਓ, ਕਿਉਂਕਿ ਉਹ ਸੋਗ ਦੇ ਦਿਨ ਨੇ। ਉਹਨਾਂ ਨੂੰ ਜਨਵਰੀ ਦੀ ਤਰੀਕ ਦੇ ਕੇ ਨਾਲ ਉਹਨੂੰ ਸਪੀਕਰ ਦਾ ਵੀ, ਮੈਂ ਕਿਹਾ ਇੱਕ ਦੀ ਥਾਂ ਤੇ 2 ਲਾ ਸਪੀਕਰ ਤੂੰ, ਕਿਹੜੀ ਗੱਲ ਹੈ ਇਹ? ਆਹ ਕੰਮ ਨੇ ਜੀ ਛੋਟੇ ਛੋਟੇ। ਸੋ ਇਹ ਮੈਂ ਗੱਲ ਕਹਿਣੀ ਚਾਹੁੰਦਾ, ਇਸ ਵਕਤ ਬਹੁਤ ਸਾਰੇ ਟੀਵੀ ਤੇ ਅਫਸਰ ਵੀ ਸੁਣ ਰਹੇ ਹੋਣਗੇ, ਬਾਬੂ ਵੀ ਸੁਣ ਰਹੇ ਹੋਣਗੇ, ਮੁਲਾਜ਼ਮ ਸੁਣ ਰਹੇ ਹੋਣਗੇ ਜਿਹੜੇ ਦਫ਼ਤਰਾਂ 'ਚ ਕੰਮ ਕਰਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, 43 ਤਾਂ ਇਹ ਸ਼ੁਰੂ ਹੋਈਆਂ ਨੇ ਸੇਵਾਵਾਂ, 44ਵਾਂ ਮੈਂ ਵੀ ਹਾਂ, ਮੈਂ ਵੀ ਕਦੇ ਮਰਜ਼ੀ ਜਦੋਂ ਮਰਜ਼ੀ ਆ ਸਕਦਾ, ਮੈਂ ਵੀ ਲੋਕਾਂ ਦੇ ਘਰੇ ਜਦੋਂ ਮਰਜ਼ੀ ਆ ਸਕਦਾ, ਨਾਲ ਮੇਰੇ 91 ਇਹ ਵੀ ਨੇ। ਸੋ 135 ਹੋ ਗਏ ਸੀ ਹੁਣ, 135 ਦੇ 35 ਕਦੇ ਵੀ ਕਿਸੇ ਦਫ਼ਤਰ 'ਚ ਆ ਕੇ ਚੈੱਕ ਕਰ ਸਕਦੇ ਆ ਕਿ ਕਿਤੇ 1076 ਤੇ ਫੋਨ ਕਰਕੇ ਜਿਹੜਾ ਫੋਨ ਆਉਂਦਾ ਉਹਨੂੰ ਐਂ ਤਾਂ ਨਹੀਂ ਕਹਿੰਦੇ ਵੀ ਇੱਥੇ ਆ ਜਾ, ਤੂੰ ਜਾ ਭਾਈ, ਤੈਨੂੰ ਜਾਣਾ ਪਊਗਾ। ਜਦੋਂ ਵੋਟਾਂ ਮੰਗਣ ਅਸੀਂ ਢਾਣੀਆਂ 'ਚ ਵੀ ਜਾਂਦੇ ਆ, ਸਾਡੇ ਪਿੰਡਾਂ ਕਨੀ ਕੋਠੇ ਕਹਿੰਦੇ ਆ ਜਿਹੜੇ 4-5 ਘਰ ਖੇਤਾਂ 'ਚ ਹੁੰਦੇ ਆ, ਇੱਧਰ ਡੇਰਾ ਕਹਿੰਦੇ ਆ ਮਾਝੇ 'ਚ ਡੇਰਾ, ਅਸੀਂ ਉੱਥੇ ਵੀ ਜਾਂਦੇ ਆ ਵੋਟਾਂ ਮੰਗਣ 2-2 3-3 ਘਰਾਂ 'ਚ। ਤੇ ਫਿਰ ਜਦੋਂ ਸਰਕਾਰ ਬਣ ਜਾਂਦੀ ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਜੀ? ਸਰਕਾਰ ਬਣਨ ਤੋਂ ਬਾਅਦ ਵੀ ਉੱਥੇ ਜਾਣਾ ਚਾਹੀਦਾ। ਮੈਂ ਇਸ ਗੱਲ ਦੇ ਹਮੇਸ਼ਾ ਹੱਕਦਾਰ ਰਿਹਾ। ਸੋ ਇਸ ਕਰਕੇ ਇਹ ਸੇਵਾਵਾਂ ਸ਼ੁਰੂ ਹੋਣਾ ਬਹੁਤ ਵੱਡੀ ਗੱਲ ਹੈ। ਔਰ 43 ਤਾਂ ਲਿਖੀਆਂ ਨੇ, ਹਰੇਕ ਦੇ ਵਿੱਚ ਕਿਸੇ 'ਚ 3 ਆਉਂਦੀਆਂ ਨੇ, ਕਿਸੇ 4, ਟੋਟਲ 80 ਤੋਂ ਉੱਪਰ ਨੇ, 80 ਤੋਂ ਉੱਪਰ ਸੇਵਾਵਾਂ ਨੇ ਜਿਹੜੀਆਂ ਅੱਜ ਸ਼ੁਰੂ ਹੋਣਗੀਆਂ। ਔਰ ਕੋਈ ਸ਼ਿਕਾਇਤ ਹੋਵੇ ਉਹਦੇ ਵਾਸਤੇ ਅਲੱਗ ਤੋਂ ਸਾਡੇ ਕੋਲੇ ਹੈ। ਸੋ ਇਹ ਸਰਕਾਰ ਜਿਹੜੀ ਹੁਣ ਤੁਹਾਡੇ ਦੇਹਲੀ ਤੇ ਆਊਗੀ, ਤੁਹਾਡੇ ਘਰ ਦੇ ਕੁੰਡੇ ਖੜਕਾਊਗੀ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਇਹੀ ਸੋਚਿਆ ਸੀ ਕਿ ਆਜ਼ਾਦੀ ਤੋਂ ਬਾਅਦ ਤਾਂ ਖੱਜਲ ਖੁਆਰੀਆਂ ਨਾ ਹੋਣ, ਆਜ਼ਾਦੀ ਤੋਂ ਬਾਅਦ ਤਾਂ ਸਾਡੇ ਬਾਪੂ ਜਿਹੜੇ ਨੇ ਉਹ ਸੁੱਖ ਦੀ ਸਾਹ ਲੈ ਲੈਣ, ਪਰ ਹੋਇਆ ਨਹੀਂ ਸੀ ਕੰਮ ਇਹ। ਸੋ ਹੁਣ ਹੋ ਰਿਹਾ। ਉਹ ਕੰਮ ਇਹ ਤੋਂ ਪਹਿਲਾਂ ਕਿਉਂ ਨਹੀਂ ਹੋਇਆ, ਕਾਰਨ ਕੀ ਰਿਹਾ? ਆਪਾਂ ਚੋਰਾਂ ਤੇ ਭਲੇ ਮਾਨਸਾਂ 'ਚ ਫਰਕ ਹੀ ਨਹੀਂ ਕੱਢ ਸਕੇ। ਆਪਾਂ ਆਪਦਿਆਂ ਨੂੰ ਹੀ, ਆਪਾਂ ਆਪਦਿਆਂ ਤੇ ਹੀ ਸ਼ੱਕ ਕਰੀ ਗਏ, ਪਤਾ ਹੀ ਨਹੀਂ ਲੱਗਿਆ ਕੌਣ ਲੁੱਟ ਕੇ ਲੈ ਗਿਆ।
ਕਿਸੇ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ, ਗੱਲ ਸੁਣ ਲਿਓ ਧਿਆਨ ਨਾਲ, ਮੱਝਾਂ ਚੋਰੀ ਹੋਣ ਲੱਗੀਆਂ ਕਿਸੇ ਪਿੰਡ 'ਚ। ਇੱਕ ਮੱਝ ਚੋਰੀ ਹੋ ਗਈ, ਅਗਲੇ ਦਿਨ ਦੋ ਹੋ ਗਈਆਂ, ਦੋ ਦਿਨ ਛੱਡ ਕੇ ਦੋ ਹੋਰ ਹੋ ਗਈਆਂ। ਪਿੰਡ ਦੇ ਲੋਕ, ਉਸ ਪਿੰਡ 'ਚ ਕੋਈ ਬਾਬਾ ਬੈਠਾ ਸੀ ਡੇਰੇ ਤੇ, ਸਾਧੂ ਮਹਾਤਮਾ, ਉਹਦੇ ਕੋਲੇ ਗਏ, ਬਾਬਾ ਜੀ ਮੱਝਾਂ ਚੋਰੀ ਹੋ ਰਹੀਆਂ ਨੇ, ਰੋਜ਼ ਇੱਕ ਦੋ ਚੋਰੀ ਹੋ ਜਾਂਦੀਆਂ ਨੇ, ਕੋਈ ਰਾਹ ਪਾਓ, ਦੱਸੋ ਕੀ ਕਰੀਏ। ਉਹ ਕਹਿੰਦਾ ਬਾਬਾ, ਕਹਿੰਦਾ ਚਾਰ ਜਾਣੇ ਇੱਕ ਚਾਦਰ ਦੀ ਕੰਨੀਆਂ ਫੜ ਕੇ ਖੜ ਜਿਓ, ਚਾਰੇ ਕੰਨੀਆਂ ਚਾਦਰ ਦੀਆਂ ਚਾਰ ਜਾਣੇ ਖੜ ਜਿਓ ਤੇ ਪਿੰਡ 'ਚ ਗੁਰਦੁਆਰੇ 'ਚ ਅਨਾਉਂਸ ਕਰਾ ਦਿਓ ਕਿ ਭਾਈ ਪਿੰਡ ਦੇ ਸਾਰੇ ਬੰਦਿਆਂ ਨੇ ਤੇ ਬੁੜੀਆਂ ਨੇ ਚਾਦਰ ਦੇ ਥੱਲੋਂ ਦੀ ਲੰਘਣਾ ਹੈ। ਉਹ ਕਹਿੰਦਾ ਜਾਓ, ਮੇਰੇ ਵੱਲੋਂ ਬਚਨ ਹੈ, ਜਿਹਨੇ ਮੱਝਾਂ ਚੋਰੀ ਕੀਤੀਆਂ ਹੋਈਆਂ ਜਦੋਂ ਚਾਦਰ ਦੇ ਥੱਲੋਂ ਦੀ ਲੰਘੂਗਾ ਉਹਦੀ ਮਰ ਜਾਊਗਾ। ਚਾਰੇ ਕੰਨੀਆਂ ਫੜ ਕੇ ਚਾਰ ਜਾਣੇ ਖੜ ਗਏ, ਲੰਘਾਈ ਗਏ ਲੋਕਾਂ ਨੂੰ, ਪਿੰਡ ਦਿਆਂ ਨੂੰ ਲੰਘਾਈ ਗਏ, ਬੁੜੀਆਂ ਨੂੰ ਵੀ ਲੰਘਾਈ ਗਏ, ਕੋਈ ਘਰੇ ਰਹਿ ਗਿਆ ਉਹਨੂੰ ਵੀ ਲਿਆਂਦਾ, ਭਾਈ ਤੇਰੇ ਤੇ ਸ਼ੱਕ ਨਾ ਹੋ ਜੇ, ਲੰਘ ਥੱਲੋਂ ਦੀ। ਲੰਘਾਈ ਗਏ, ਲੰਘਾਈ ਗਏ, ਸਾਰਾ ਪਿੰਡ ਲੰਘ ਗਿਆ, ਕੋਈ ਨਹੀਂ ਮਰਿਆ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਮਰੂਗਾ ਕੌਣ? ਚੋਰ ਤਾਂ ਚਾਦਰ ਫੜੀ ਖੜੇ ਸੀ। ਆਪਾਂ ਨੇ ਵੀ ਇਹੀ ਕੀਤਾ। ਅੱਜ ਤੋਂ ਪਹਿਲਾਂ ਆਪਾਂ 25-30 ਸਾਲ ਤਾਂ ਦੋ ਤਿੰਨ ਚੋਰਾਂ ਨੂੰ ਚਾਦਰਾਂ ਫੜਾ ਰੱਖੀਆਂ ਸੀ, ਉਹੀ ਚਾਦਰਾਂ ਫੜੀ ਖੜੇ ਸੀ, ਸ਼ੱਕ ਆਪਾਂ ਆਪਣਿਆਂ ਤੇ ਕਰੀ ਜਾਂਦੇ ਸੀ। ਹੁਣ ਪਤਾ ਲੱਗਿਆ ਜਦੋਂ ਉਹਨਾਂ ਚੋਰਾਂ ਨੂੰ ਤੁਸੀਂ ਹਰਾਇਆ, ਹੁਣ ਚਾਦਰ ਆਪਣੇ ਹੱਥ ਚ ਆਈ ਹੈ, ਇਮਾਨਦਾਰੀ ਵਾਲੀ ਚਾਦਰ। ਹੁਣ ਆਪਾਂ ਜਿਹੜੀ ਹੈ ਇਮਾਨਦਾਰੀ ਵਾਲੀ ਚਾਦਰ ਨਾਲ ਪੰਜਾਬੀਆਂ ਤੇ ਛਾਂ ਕਰਨੀ ਹੈ, ਇਮਾਨਦਾਰੀ ਵਾਲੀ ਚਾਦਰ ਨਾਲ। ਔਰ ਪੰਜਾਬ ਕਦੇ ਵੀ ਐਸਾ ਸੂਬਾ ਨਹੀਂ ਰਿਹਾ ਕਿ ਉਹ ਨੰਬਰ 2 ਜਾਂ 3 ਜਾਂ 5 ਤੇ ਨਾ, ਅਸੀਂ ਨੰਬਰ 1 ਤੇ। ਸਾਨੂੰ ਨੰਬਰ 1 ਬਿਨਾਂ ਕੋਈ ਹੋਰ ਪੋਜੀਸ਼ਨ ਪਸੰਦ ਹੀ ਹੈ ਨਹੀਂ ਸਾਨੂੰ। ਸੋ ਅਸੀਂ ਉਸ ਕੌਮ ਚੋਂ ਆ ਜੋ ਮਿਹਨਤੀ ਕੌਮ ਹੈ, ਗੁਰੂਆਂ ਦਾ ਸਾਡੇ ਤੇ ਆਸ਼ੀਰਵਾਦ ਹੈ, ਸ਼ਹੀਦ ਸਾਡੇ ਮਾਰਗਦਰਸ਼ਕ ਨੇ, ਦੇਵੀ ਦੇਵਤੇ ਸਾਡੇ ਕੋਲੇ, ਗ੍ਰੰਥ ਸਾਹਿਬ ਸਾਡੇ ਪਵਿੱਤਰ ਗ੍ਰੰਥ, ਉਹ ਸਾਡੇ ਕੋਲੇ ਸਾਡੇ ਰਾਹ ਦਸੇਰੇ ਨੇ, ਤੇ ਫਿਰ ਸਾਨੂੰ ਕੌਣ ਹਰਾ ਸਕਦਾ ਜੀ? ਬਸ ਥੋੜੀ ਜਿਹੀ ਹਿੰਮਤ ਕਰੀਏ ਆਪਾਂ, ਛੱਡੋ ਕੋਈ ਗੱਲ ਨਹੀਂ, ਆ ਚਾਰ ਪੰਜ ਜਣਿਆਂ ਪਿੱਛੇ ਆਪਾਂ ਯਾਰ ਉਦਾਸ ਹੋ ਗਏ। 3.5 ਕਰੋੜ ਬੰਦਾ ਤਿੰਨ ਚਾਰ ਜਣਿਆਂ ਨੇ ਉਦਾਸ ਕਰਤਾ, ਕੋਈ ਗੱਲ ਨਹੀਂ, ਭੁੱਲ ਜਾਓ। ਉਹ ਘਰੇ ਬਿਠਾਤੇ ਤੁਸੀਂ, ਹੁਣ ਵਧੀਆ ਕੀਤਾ ਆਪਦੇ ਘਰੇ ਬੈਠੇ ਨੇ। ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਲਾ ਕੇ ਆਓ ਆਪਾਂ ਧਾਰੀਏ ਕਿ ਪੰਜਾਬ ਨੂੰ ਨੰਬਰ 1 ਬਣਾਉਣਾ ਹੈ। ਆ ਜਿਹੜੀਆਂ ਚਾਰ ਪੰਜ ਲਾਹਮਤਾਂ ਨੇ, ਆ ਭ੍ਰਿਸ਼ਟਾਚਾਰ ਹੈ, ਆ ਡਰੱਗ ਹੈ, ਆ ਜਿਹੜਾ ਹੋਰ ਜਿਹੜਾ ਭਾਈ ਭਤੀਜਾਵਾਦ ਫਲਾਣਾ ਢਿਮਕਾ ਚੱਲਦਾ, ਲਾਹ ਕੇ ਪਰਾਂ ਮਾਰੋ ਸੱਪ ਦੀ ਕੰਜ ਵਾਂਗੂ, ਤੇ ਆਪਾਂ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਹੈ ਔਰ ਜਲਦੀ ਬਣਾਉਣਾ ਹੈ, ਰੰਗਲਾ ਪੰਜਾਬ ਬਣਾਉਣਾ ਹੈ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ, ਜ਼ੋਰਦਾਰ ਤਾੜੀਆਂ ਮਾਰ ਕੇ ਹੌਸਲਾ ਵਧਾ ਦਿਓ।
ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਪੰਜਾਬੀਆਂ ਵਾਸਤੇ। ਦੁਨੀਆ ਭਰ 'ਚ ਪੰਜਾਬੀ ਗਏ ਨੇ, ਕਾਮਯਾਬ ਹੋਏ ਨੇ। ਪੰਜਾਬ ਦੇ ਵਿੱਚ ਵੀ ਕਾਮਯਾਬੀਆਂ ਦੇ ਦੌਰ ਸ਼ੁਰੂ ਹੋ ਗਏ, ਨੌਕਰੀਆਂ ਮਿਲਣ ਲੱਗੀਆਂ, 40,000 ਦੇ ਕਰੀਬ ਸਰਕਾਰੀ ਨੌਕਰੀਆਂ ਹੋ ਗਈਆਂ। ਜਿੱਥੇ ਖੜੇ ਆ, ਜਿੱਥੇ ਬੈਠੇ ਆ, ਆ ਨਾਲ ਟਾਟਾ ਸਟੀਲ ਹੈ। ਇੰਡੀਆ ਦਾ ਸੈਕੰਡ ਬਿਗੇਸਟ ਟਾਟਾ ਸਟੀਲ ਦਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਇੱਥੇ ਲੱਗ ਰਿਹਾ ਹੈ। ਆ ਸਾਈਕਲ ਵੈਲੀ ਆ ਸਾਰੀ, ਆ ਦੇਖੋ ਤੁਸੀਂ, ਇੱਥੇ ਜਦੋਂ ਇਹ ਬਣ ਗਿਆ, ਇੱਥੇ 2,98,000 ਲਗਭਗ, ਜਿੰਨਾ ਪੰਜਾਬ 'ਚ ਹੁਣ ਨਿਵੇਸ਼ ਆਇਆ, 2,98,000 ਦੇ ਕਰੀਬ ਮੁੰਡੇ ਕੁੜੀਆਂ ਨੂੰ ਇੱਥੇ ਹੀ ਨੌਕਰੀ ਮਿਲੂਗੀ, ਉਹਨਾਂ ਦੀ ਡਿਗਰੀ ਮੁਤਾਬਕ ਨੌਕਰੀ ਮਿਲੂਗੀ, ਪਿੰਡਾਂ ਵਾਲਿਆਂ ਨੂੰ ਨੌਕਰੀ ਮਿਲੂਗੀ। ਟਿਫਨ ਲੈ ਕੇ ਆਇਆ ਕਰੋਗੇ, ਫੈਕਟਰੀ 'ਚ ਕੰਮ ਕਰਕੇ ਆਪਣੇ ਘਰੇ ਸ਼ਾਮ ਨੂੰ ਜਾਇਆ ਕਰੋਗੇ। ਕਿਉਂ ਧੱਕੇ ਖਾਈਏ ਅਸੀਂ ਕੈਨੇਡਾ ਅਮਰੀਕਾ ਜਾ ਕੇ? ਉੱਥੇ ਕਿਹੜਾ ਕੋਈ ਸੌਖਾ ਬਰਫਾਂ ਪੈਂਦੀਆਂ ਨੇ, ਉੱਥੇ ਕਿਹੜਾ ਕੋਈ ਸੌਖੀ ਜ਼ਿੰਦਗੀ ਹੈ? ਰੋਜ਼ ਮੌਤਾਂ ਹੁੰਦੀਆਂ ਨੇ, ਲਾਸ਼ਾਂ ਮੰਗਾਉਣ ਨੂੰ ਤਰਸੇ ਤਰਸੇ ਰਹਿੰਦੇ ਆ। ਲਾਸ਼ ਹੀ ਮੰਗਾ ਦਿਓ, ਮਿੱਟੀ ਮੰਗਾ ਦਿਓ, ਕਿਤੇ ਮਿੱਟੀ ਦੇਖ ਲਈਏ, ਜਾਂਦੀ ਵਾਰ ਦੇ ਦਰਸ਼ਨ ਕਰ ਲਈਏ। ਰੋਜ਼ ਮੈਨੂੰ ਫੋਨ ਆਉਂਦੇ ਨੇ, ਲਾਸ਼ ਮੰਗਾ ਦਿਓ ਜੀ ਇੱਥੋਂ, ਲਾਸ਼ ਮੰਗਾ ਦਿਓ। ਉਹ ਇੱਥੋਂ ਜਾਂਦੇ ਆ, ਉਦੋਂ ਵੀ ਰੋਂਦੇ ਆ, ਮਾਪੇ ਉਦੋਂ ਰੋਂਦੇ ਨੂੰ ਛੱਡ ਕੇ ਆਉਂਦੇ ਨੇ ਦਿੱਲੀ ਵਾਲੇ ਏਅਰਪੋਰਟ ਤੇ। ਉਧਰੋਂ ਬਕਸਿਆਂ 'ਚ ਪਏ ਪਏ ਆਉਂਦੇ ਆ, ਉਦੋਂ ਵੀ ਮਾਪੇ ਰੋਂਦੇ ਹੀ ਹੁੰਦੇ ਨੇ। ਕਿਉਂ ਆਪਾਂ ਉੱਥੇ ਜਾ ਕੇ ਜ਼ਿੰਦਗੀਆਂ ਗਾਲਦੇ ਆ? ਇੱਥੇ ਹੀ ਆਪਦੀ ਧਰਤੀ ਤੇ ਰਹੀਏ, ਇਸੇ ਘਰ ਨੂੰ ਠੀਕ ਕਰਾਂਗੇ, ਬਗਾਨੇ ਦਰਾਂ ਵੱਲ ਦੇਖਣ ਦੀ ਲੋੜ ਨਹੀਂ। ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੇਰੇ ਵਾਲੇ ਪਾਸਿਓਂ ਬਿਲਕੁਲ, ਮੇਰੇ ਵਾਲੇ ਪਾਸਿਓਂ ਜਮਾ ਤੁਸੀਂ ਵਿਸ਼ਵਾਸ ਰੱਖੋ, ਮੇਰੇ ਵਾਲੇ ਪਾਸਿਓਂ ਯਕੀਨ ਰੱਖੋ ਕਿ ਸਾਡੇ ਵਾਲੇ ਪਾਸਿਓਂ ਨਹੀਂ ਕੋਈ ਐਸਾ ਕੰਮ ਕਰਨ ਦੇਵਾਂਗੇ। ਕੋਈ ਐਸਾ ਚੋਰ, ਕੋਈ ਡਾਕੂ, ਕੋਈ ਲੁਟੇਰਾ ਭਾਵੇਂ ਕਿਸੇ ਵੀ ਭੇਸ 'ਚ ਹੋਵੇ, ਮੈਂ ਲੋਕਾਂ ਦੇ ਕੋਲੇ ਨਹੀਂ ਪਹੁੰਚਣ ਦੇਵਾਂਗਾ। ਉਹਨੂੰ ਰਾਹ ਦੇ ਵਿੱਚ ਹੀ ਫੜ ਕੇ ਉਹਨੂੰ ਜੇਲ੍ਹ 'ਚ ਕਰਾਂਗੇ। ਲੋਕਾਂ ਕੋਲੇ ਨਹੀਂ ਪਹੁੰਚੂਗਾ, ਤੁਹਾਡੀਆਂ ਜੇਬਾਂ ਤੱਕ ਨਹੀਂ ਪਹੁੰਚੂਗਾ, ਤੁਹਾਡੇ ਜਵਾਕਾਂ ਦੇ ਪੜ੍ਹਾਈ ਤੱਕ ਨਹੀਂ ਪਹੁੰਚੂਗਾ, ਤੁਹਾਡੇ ਬਜ਼ੁਰਗਾਂ ਦੀ ਦਵਾਈ ਤੱਕ ਨਹੀਂ ਪਹੁੰਚੂਗਾ। ਇਮਾਨਦਾਰੀ ਨਾਲ ਕੰਮ ਹੋਊਗਾ। ਇਸ ਗੱਲ ਦਾ ਡੰਕਾ ਵਜਾ ਕੇ ਕਹਿੰਦੇ ਆ, ਕੋਈ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੇ, ਕੋਈ 1 ਰੁਪਏ ਦਾ ਇਲਜ਼ਾਮ ਲਗਾ ਕੇ ਦਿਖਾ ਦੇ, ਫਿਰ ਮੰਨ ਜਾਂਗੇ। ਸੋ ਇਸ ਕਰਕੇ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਅੱਜ ਸਰਕਾਰ ਤੁਹਾਡੇ ਘਰੇ ਆ ਰਹੀ ਹੈ, ਅੱਜ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਕਿ ਹਾਂ ਯਾਰ, ਵੋਟਾਂ ਪਾਉਣ ਦਾ ਨਜ਼ਾਰਾ ਆ ਗਿਆ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ।